ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ, ਜੋ ਅੱਜ ਪਿੰਡ ਰਾਜੂਵੇਲੇ ਛਿਛੜੇ ਦੇ ਵਿੱਚ ਪਹੁੰਚੇ, ਜਿੱਥੇ ਕਿ ਇੱਕ ਲਗਭਗ 1.5 ਕੁ ਕਿੱਲੇ ਨੂੰ ਜਿਹੜੀ ਆ ਰਾਊਂਡ ਅਪ ਸਪਰੇਅ ਜਿਹੜੀ ਆ ਕਰ ਦਿੱਤੀ ਗਈ ਕਿਸੇ ਸਤਾਨੀ ਅਨਸਰ ਵੱਲੋਂ। ਸੋ ਕਰਦੇ ਹਾਂ ਗੱਲਬਾਤ, ਸਰਦਾਰ ਮਲੂਕ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਘਟਨਾ ਕੀ ਵਾਪਰੀ, ਜਿਹੜਾ ਕਿ ਕਿੰਨੀ ਰਕਬਾ ਕਿੰਨਾ, ਪਹਿਲਾਂ ਤੇ ਇਹ ਦੱਸੋ।
ਇਹ ਜੀ ਲਗਭਗ ਕਿੱਲੇ ਦੇ ਲਾਗੇ ਸਾਗੇ ਆ ਜੀ।
ਇੱਕ ਕਿੱਲਾ ਪੈਲੀ ਨੂੰ ਇਹ ਰਾਊਂਡ ਅਪ ਕਰ ਦਿੱਤੀ ਗਈ ਹੈ, ਕੀ ਕਾਰਨ ਸਮਝਦੇ ਹੋ?
ਇਹ ਕਾਰਨ ਜੀ ਮੇਰੀ ਭਰਜਾਈ ਦੀ ਸਤਾਨੀ ਆ।
ਠੀਕ ਹੈ।
ਨਾਲ ਉਹਦਾ ਮੁੰਡਾ ਰਮਨਜੀਤ ਤੇ ਛੋਟੇ ਦਾ ਤਾਂ ਮੈਨੂੰ ਸਿੱਪੂ ਛੁੱਪੂ ਕਹਿੰਦੇ ਆ। ਪੱਕਾ ਨਾਮ ਮੈਨੂੰ ਨਹੀਂ ਯਾਦ।
ਭਰਜਾਈ ਦਾ ਕੀ ਨਾਮ ਹੈ ਜੀ?
ਬਲਜਿੰਦਰ ਕੌਰ ਜੀ।
ਉਹਨਾਂ ਨੇ ਕਿਉਂ ਕੀਤੀ? ਪੈਲੀ ਤੁਹਾਡੀ ਆ, ਰਾਊਂਡ ਅਪ ਉਹਨਾਂ ਨੇ ਕਿਹੜੀ ਗੱਲ 'ਚ ਕਰਤੀ?
ਇਹ ਜੀ ਮੇਰਾ ਡੈਡੀ ਮੇਰੇ ਨਾਮ ਸ਼ਿਸ਼ਰੇ ਦਾ ਰਕਬਾ ਵਸੀਅਤ ਕਰਾ ਗਏ ਆ। ਇਹ ਹੁਣ ਸਤਾਨੀ ਨਾਲ ਕਦੀ ਦਵਾਈ ਪਾ ਜਾਂਦੀ ਆ, ਕਦੀ ਕੋਹ ਕਰ ਜਾਂਦੀ ਆ, ਤੇ ਉਹਦੇ ਕਰਕੇ ਹੁਣ ਮੈਨੂੰ ਥੋੜਾ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਕਾਰਨ ਕਿਉਂ ਬਣਦਾ ਵਾ? ਮੰਨ ਲਓ ਡੈਡੀ ਤੁਹਾਡੇ ਨਾਂ ਤੇ ਪੈਲੀ ਕਰਾ ਕੇ ਗਏ, ਉਹਨਾਂ ਦੇ ਨਾਂ ਤੇ ਨਹੀਂ ਕਰਾਈ ਕਿ ਜਾਂ ਤੁਹਾਡੇ ਨਾਂ ਤੇ ਥੋੜੀ ਵੱਧ ਕਰਾ ਗਏ, ਜਾਂ ਕੀ ਸੀਨ ਸੀਗਾ?
ਨਹੀਂ, ਇਹ ਸ਼ਿਸ਼ਰੇ ਦਾ ਰਕਬਾ ਥੋੜਾ ਮੇਰੇ ਨਾਲ ਵੱਧ ਕਰਾ ਕੇ, ਕਿਉਂ ਮੈਂ ਮਾਂ ਬਾਪ ਨੂੰ ਸਾਂਭਿਆ, ਮਾਂ ਬਾਪ ਦੀ ਸੇਵਾ ਕੀਤੀ, ਉਹਨਾਂ ਦਾ ਇਲਾਜ ਕਰਾਇਆ। 7 ਲੱਖ ਰੁਪਇਆ ਮੈਂ ਨਈਅਰ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਇਲਾਜ ਕਰਾਇਆ, ਸਟੈਂਟ ਪਵਾਏ।
ਠੀਕ ਹੈ।
ਅੱਜ ਤੋਂ 7 ਕੁ ਸਾਲ ਪਹਿਲੇ ਦੀ ਗੱਲ ਆ। ਤੇ ਉਹ ਮੈਂ ਕਰਜ਼ਾ ਚੁੱਕ ਕੇ ਪਵਾਏ ਆ, ਤੇ ਹੁਣ ਇਹ ਕਹਿੰਦੀ ਇਹ ਕਿੱਲਾ ਮੈਨੂੰ ਦੇ, ਤੇ ਮੈਂ ਇਹਨੂੰ ਕਿੱਦਾਂ ਦੇ ਦਾਂ? ਇਹਨੂੰ ਕੋਰਟ ਵਿੱਚ ਕੇਸ ਵੀ ਲਾਇਆ ਹੋਇਆ ਵਾ, ਜੇ ਕੋਰਟ ਇਹਨੂੰ ਇਹ ਪੈਲੀ ਦੇ ਦੇਗਾ ਤਾਂ ਮੈਂ ਛੱਡ ਦਾਂਗਾ।
ਕੀ ਮੰਗ ਕਰਦੇ ਹੋ?
ਮੰਗ ਇਹ ਆ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੈਨੂੰ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜਿੰਨਾ ਮੇਰਾ ਨੁਕਸਾਨ ਹੋਇਆ।
ਠੀਕ ਹੈ। ਇਹ ਤੁਹਾਡੀ ਪਹਿਲਾਂ ਵੀ ਕੋਈ ਇਸ ਦੇ ਪੈਲੀ ਨੂੰ ਲੈ ਕੇ ਕੋਈ ਰੰਜਿਸ਼ ਜਾਂ ਚੱਲਦੀ ਆ ਰਹੀ ਸੀਗੀ ਤੇ ਜਾਂ ਕੋਈ ਲੜਾਈ ਝਗੜਾ ਹੋਇਆ ਪਹਿਲਾਂ ਵੀ?
ਨਹੀਂ। ਨਹੀਂ, ਪਹਿਲੇ ਕੋਈ ਨਹੀਂ ਚੱਲਦਾ ਸੀ।
ਠੀਕ ਹੈ।
ਹਾਂਜੀ।
ਸੋ ਸਰਦਾਰ ਮਲੂਕ ਸਿੰਘ ਜੀ ਵੱਲੋਂ ਇੱਕ ਆਪਣੇ ਮੁਆਵਜ਼ੇ ਦੀ ਗੱਲਬਾਤ ਕੀਤੀ ਗਈ ਹੈ, ਜਿਹੜਾ ਕਿ ਕਿੱਲੇ ਇੱਕ ਏਕੜ ਜ਼ਮੀਨ ਦੇ ਉੱਪਰ ਜਿਹੜੀ ਰਾਊਂਡ ਅਪ ਕੀਤੀ ਗਈ ਹੈ ਇੱਕ ਬੀਬੀ ਵੱਲੋਂ। ਸੋ ਕਰਦੇ ਹਾਂ ਦੂਸਰੀ ਪਾਰਟੀ ਨਾਲ ਵੀ ਗੱਲ ਕਿ ਅਸਲ ਕਾਰਨ ਕੀ ਆ। ਸੋ ਮਲੂਕ ਸਿੰਘ ਜੀ ਦਾ ਕਹਿਣਾ ਆ ਕਿ ਮੈਂ ਆਪਣੇ ਮਾਂ-ਬਾਪ ਦੀ ਸੇਵਾ ਕੀਤੀ, ਲੱਖਾਂ ਰੁਪਈਏ ਇਲਾਜ ਤੇ ਲਾਏ ਆ, ਔਰ ਜਾਣ ਲੱਗੇ ਮਾਂ-ਬਾਪ ਜਿਹੜਾ ਹੈ ਇੱਕ ਕਿੱਲਾ ਇਸ ਨੂੰ ਗਿਫਟ ਤੌਰ ਤੇ ਦੇ ਕੇ ਗਏ, ਇਹਨਾਂ ਦੇ ਨਾਂ ਤੇ ਵਸੀਅਤ ਕਰਾ ਕੇ ਗਏ, ਇੰਤਕਾਲ ਇਹਨਾਂ ਦੇ ਨਾਂ ਤੇ ਆ। ਸੋ ਕਰਦੇ ਹਾਂ ਗੱਲਬਾਤ ਦੂਸਰੀ ਪਾਰਟੀ ਨਾਲ, ਅਕਸਰ ਇਹੋ ਜਿਹਾ ਕੰਮ ਜਿਹੜਾ ਹੋਣ ਦੇ ਪਿੱਛੇ ਕਾਰਨ ਕੀ ਆ। ਹਾਂਜੀ, ਆਪਾਂ ਹੁਣ ਪਹੁੰਚੇ ਹਾਂ ਦੂਸਰੀ ਧਿਰ ਕੋਲ, ਜਿਨ੍ਹਾਂ ਨੇ ਸਰਦਾਰ ਮਲੂਕ ਸਿੰਘ ਜੀ ਹੋਣਾਂ ਨੇ ਭੈਣ ਜੀ ਹੋਣਾਂ ਉੱਤੇ ਜਿਹੜੇ ਇਲਜ਼ਾਮ ਲਗਾਏ ਨੇ ਕਿ ਇਹਨਾਂ ਵੱਲੋਂ ਜਿਹੜੀ ਰਾਊਂਡ ਅਪ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਅਸਲ 'ਚ ਇਹ ਮਸਲਾ ਕੀ ਹੈਗਾ ਵਾ? ਤੁਹਾਡੇ ਵੱਲੋਂ ਰਾਊਂਡ ਅਪ ਵਾਕਿਆ ਕੀਤੀ ਗਈ ਕਿ ਜਾਂ ਇਹਦੇ ਪਿੱਛੇ ਸੱਚਾਈ ਕੀ ਹੈਗੀ ਹੈ?
ਸੱਚਾਈ ਸਰ ਇਹੋ ਹੀ ਹੈ ਕਿ ਮੈਂ ਪੈਲੀ, ਇਹੋ ਹੀ ਪੈਲੀ ਮੈਨੂੰ 20-22 ਸਾਲ ਹੋ ਗਏ ਵਾਹੁੰਦਿਆਂ। ਇਹ ਹੁਣ ਧੱਕੇ ਨਾਲ ਇਹਨਾਂ ਨੇ ਪਿੱਛੇ ਮੇਰੀ ਕੁੱਟਮਾਰ ਵੀ ਕੀਤੀ ਇਸੇ ਪੈਲੀ ਵਾਸਤੇ। ਹੁਣ ਮੈਂ ਹਰਿਮੰਦਰ ਸਾਹਿਬ ਗਈ ਅਖੰਡ ਪਾਠ ਸਾਹਿਬ ਕਰਾਉਣ ਤੇ ਇਹਨਾਂ ਨੇ ਆਉਂਦਿਆਂ ਨੂੰ ਮੇਰੇ ਨੂੰ ਰਾਤ ਨੂੰ ਪੈਲੀ ਵਹਾ ਲਈ, ਜਿਹੜਾ ਕਿ ਕਰਕੇ ਕਿ ਮੈਂ ਥਾਣੇ ਵੀ ਰਿਪੋਰਟ ਦਿੱਤੀ ਹੋਈ ਹੈ ਤੇ ਪਿੰਡ ਪੰਚਾਇਤ ਨੂੰ ਵੀ ਸਾਰੇ ਨੂੰ ਦੱਸਿਆ ਹੋਇਆ ਕਿ ਮੇਰੀ ਪੈਲੀ ਇਹਨੇ ਧੱਕੇ ਨਾਲ ਵਾਹ ਲਈ ਹੈ। ਤੇ ਹੁਣ ਇਹਨੇ ਮੈਨੂੰ ਨਹੀਂ ਪਤਾ ਕਿ ਰੌਣਕ ਇਹਨੇ ਕੀਤੀ ਜਾਂ ਕੀ ਕਰਾਇਆ, ਉਹ ਇਹਦੇ ਕਲੇਮ ਹੈ, ਜੋ ਵੀ ਕਰਦਾ ਪਿਆ ਇਹੋ ਖੁਦ ਹੀ ਕਰਦਾ ਪਿਆ ਬਸ।
ਔਰ ਇਹ ਕਾਰਨ ਕੀ ਬਣਦਾ ਹੈ ਜਦੋਂ ਤੁਹਾਡੇ ਕੋਲ ਕਿੰਨੇ ਚਿਰ ਤੱਕ ਜਿਹੜੀ ਹੈ ਪੈਲੀ ਵਗਦੀ ਆ ਰਹੀ ਹੈ, ਪਿਛਲੇ ਕਿੰਨੇ ਲੰਬੇ ਸਮੇਂ ਤੋਂ ਤੁਸੀਂ ਵਾਹ ਰਹੇ ਹੋ?
ਮੈਨੂੰ 23 ਸਾਲ ਹੋ ਗਏ ਇਹੋ ਪੈਲੀ ਵਾਹੁੰਦਿਆਂ।
ਠੀਕ ਹੈ।
ਇਹੋ ਹੀ ਪੈਲੀ ਮੇਰੀ ਠੇਕੇ ਤੇ ਵੀ ਰਹੀ ਹੈ, ਇਹ ਮੰਡੀਆਂ ਦੇ ਵਿੱਚ ਵੀ ਮੈਂ ਆਪ ਲੈ ਕੇ ਜਾਂਦੀ ਰਹੀ ਹਾਂ। ਸਾਰੀ ਹੀ ਪੈਲੀ ਦੀ ਬੁਆਈ ਆਪ ਖੁਦ ਕੀਤੀ ਹੈ ਜੀ, ਹੁਣ ਤੱਕ ਕਰਨ ਡਏ ਆ। ਪਰ ਹੁਣ ਇਹ ਮੈਨੂੰ ਮੇਰਾ ਬੰਦਾ ਆਪਣੇ ਪੀਆਰ ਬਾਹਰ ਦਾ, ਅਮਰੀਕਾ ਰਹਿੰਦੇ ਨੇ। ਇਹ ਹੁਣ ਧੱਕੇ ਦੇ ਨਾਲ ਮੇਰੇ ਬੱਚੇ ਛੋਟੇ ਛੋਟੇ ਸਾਨੂੰ ਧਮਕੀਆਂ ਦਿੰਦੇ ਨੇ ਮਾਰਨ ਦੀਆਂ ਕਿ ਅਸੀਂ ਤੁਹਾਨੂੰ ਮਾਰ ਦੇਣੇ, ਨਹੀਂ ਤੇ ਸਾਡਾ ਕੇਸ ਤੁਸੀਂ ਕੇਸ ਵਾਪਸ ਲੈ ਲਓ। ਅਸੀਂ ਕੇਸ ਕਿੱਦਾਂ ਵਾਪਸ ਲੈ ਲਈਏ? ਅਸੀਂ ਆਪਣੀਆਂ ਜੜ੍ਹਾਂ ਨੂੰ ਕਿੱਦਾਂ ਛੱਡ ਦਈਏ?
ਕਿਉਂਕਿ ਮਲੂਕ ਸਿੰਘ ਵੱਲੋਂ ਇਹ ਗੱਲ ਕਹੀ ਜਾ ਰਹੀ, ਜਦੋਂ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਵੱਲੋਂ ਇਹ ਗੱਲ ਕਹੀ ਜਾਂਦੀ ਕਿ ਜਿਹੜੀ ਡੈਡੀ ਜੀ ਜਿਹੜੇ ਹੈਗੇ ਤੁਹਾਡੇ, ਉਹ ਪੈਲੀ ਇੱਕ ਕਿੱਲਾ ਕੁਝ ਕਨਾਲ ਜਿਹੜੀ ਮੇਰੇ ਨਾਂ ਤੇ ਵੱਖਰੀ ਰਜਿਸਟਰੀ ਕਰਾ ਕੇ ਗਏ, ਕਿਉਂਕਿ ਅਸੀਂ ਉਹਨਾਂ ਦੇ ਇਲਾਜ ਤੇ ਪੈਸੇ ਲਾਏ ਆ।
ਉਹ ਸਾਨੂੰ ਨਹੀਂ ਪਤਾ।
ਇਹ ਵਾਕਿਆ ਸੱਚਾਈ ਗੱਲ ਕਿ ਉਹਨਾਂ ਦੇ ਨਾਂ ਤੇ ਰਜਿਸਟਰੀ ਹੈਗੀ, ਇਹਦੀ ਇੰਤਕਾਲ ਚੜਿਆ ਹੋਇਆ ਉਹਨਾਂ ਦੇ ਨਾਂ ਤੇ?
ਉਹ ਸਰ ਸਾਨੂੰ ਨਹੀਂ ਪਤਾ ਇਹਨੇ ਕਿਹੜੇ ਹਿਸਾਬ ਨਾਲ ਕਰਾਈ ਉਹਨਾਂ ਕੋਲੋਂ, ਕੀ ਇਹਨਾਂ ਨੇ ਕੀਤਾ, ਕਿਸ ਤਰ੍ਹਾਂ ਉਹਨਾਂ ਕੋਲ ਧੋਖੇ ਨਾਲ ਕਰਵਾਈ ਹੈ। ਇਹ ਸਾਨੂੰ ਸਾਡੇ ਮਤਲਬ ਕਿ ਕੋਈ ਸਾਡੇ ਰਿਸ਼ਤੇਦਾਰਾਂ ਨੂੰ ਵੀ ਨਹੀਂ ਪਤਾ ਹੈਗਾ। ਜਦੋਂ ਉਹਨਾਂ ਨੂੰ ਵੀ ਪਤਾ ਲੱਗਾ, ਸਾਰੇ ਰਿਸ਼ਤੇਦਾਰ ਵੀ ਇਕੱਠੇ ਹੋਏ, ਇੱਥੇ ਆਣ ਕੇ ਇਹਨੂੰ ਪੁੱਛਿਆ। ਫਿਰ ਇਹ ਕਹਿੰਦਾ ਸੀ ਕਿ ਮੈਂ ਦੇ ਦੇਣੀ ਹੈ ਪੈਲੀ, ਮੈਂ ਨਹੀਂ ਰੱਖਣੀ, ਮੈਂ ਇਹ ਪਾਪਾ ਕਰ ਗਿਆ। ਚਲੋ ਇਹਨੇ ਦੋਨਾਂ ਅਖੰਡ ਪਾਠ ਸਾਹਿਬ 'ਚ ਸਾਡੇ ਕੋਲ 50-50, 52-52 ਹਜ਼ਾਰ, 55,000 ਰੁਪਇਆ ਪਹਿਲੇ ਅਖੰਡ ਪਾਠ 'ਚ ਲਿਆ, ਦੂਸਰੇ 'ਚ ਵੀ 52,000 ਰੁਪਇਆ ਲਿਆ ਇਹਨੇ ਅਖੰਡ ਪਾਠ ਸਾਹਿਬ 'ਚ। ਤੇ ਜਦ ਸਾਰਾ ਕੁਛ ਹੀ ਸਾਡੇ ਕੋਲ ਬਰੋਬਰ ਕਰਵਾਉਂਦਾ ਰਿਹਾ, ਹੁਣ ਤੱਕ ਜਾ ਕੇ ਹੁਣ ਕਹਿੰਦਾ ਮੈਂ ਨਹੀਂ ਦੇਣੀ, ਤੇ ਧੱਕੇ ਦੇ ਨਾਲ ਹੀ ਬੱਚਿਆਂ ਨੂੰ ਵੀ ਮਾਰ ਕੁਟਾਈ ਦਾ, ਬੱਚਿਆਂ ਨੂੰ ਵੀ ਧਮਕੀਆਂ ਦਿੰਦਾ ਤੇ ਮੈਨੂੰ ਵੀ ਧਮਕੀਆਂ ਇਹੋ ਦਿੰਦਾ ਕਿ ਤੈਨੂੰ ਮਾਰ ਦੇਣੀ, ਨਹੀਂ ਤੇ ਕੇਸ ਵਾਪਸ ਲੈ ਲੈ। ਸਾਨੂੰ ਇਹੋ ਹੀ ਧਮਕੀਆਂ ਦੇਣ ਡਏ ਆ। ਜੇ ਸਾਡੀ ਮਾਲ ਜਾਂ ਬੱਚਿਆਂ ਮੇਰੇ ਨੂੰ ਕੁਛ ਹੋ ਜਾਏ ਜਾਂ ਸਾਨੂੰ ਕੁਛ ਵੀ ਹੋ ਜਾਏ, ਉਹਦੇ ਜ਼ਿੰਮੇਦਾਰ ਪ੍ਰਸ਼ਾਸਨ ਹੋਏਗਾ ਤੇ।